ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਸੀ। ਸਮੁੱਚੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹੁੰਦੇ ਹੋਏ ਅੱਜ ਉਹ ਹਲਕਾ ਸ਼ੁਤਰਾਣਾ ਦੇ ਵਿੱਚ ਜਿਹੜਾ ਉਹ ਪਹੁੰਚ ਚੁੱਕੀ ਹੈ ਤੇ ਇੱਥੇ ਇੱਥੇ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਦੀ ਅਗਵਾਈ ਦੇ ਵਿੱਚ ਜਿਹੜੇ ਸਮੁੱਚੇ ਵਰਕਰਾਂ ਵੱਲੋਂ ਜਿਹੜਾ ਪੰਜਾਬ ਬਚਾਓ ਯਾਤਰਾ ਦਾ ਜਿਹੜਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਤੇ ਅਸੀਂ ਖੜ੍ਹੇ ਹਾਂ ਪਾਤੜਾਂ ਦੇ ਨਰਵਾਣਾ ਰੋਡ ਦੇ ਉੱਪਰ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜੁਝਾਰੂ ਆਗੂ ਆ ਜਗਮੀਤ ਸਿੰਘ ਹਰਿਆਊ ਵੱਲੋਂ ਉਹ
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਚਲਾ ਰਹੀ ਹੈ, ਉਸ ਦਾ ਪੜਾਅ ਅੱਜ ਹਲਕਾ ਸ਼ੁਤਰਾਣਾ ਵਿੱਚ ਦਾਖਲ ਹੋਇਆ ਹੈ। ਅੱਜ ਪਿੱਛੋਂ ਬਹੁਤ ਵੱਡੇ ਇਕੱਠ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਕਿਸਾਨ, ਮਜ਼ਦੂਰ ਤੇ ਬਹੁਤ ਭਾਰੀ ਸੰਗਤ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ ਆ ਰਹੀ ਹੈ। ਸਰਦਾਰ ਜਗਮੀਤ ਸਿੰਘ ਹਰਿਆਊ, ਜੋ ਕਿ ਸਰਦਾਰ ਬਲਜਿੰਦਰ ਸਿੰਘ ਹਰਿਆਊ ਜੀ ਦੇ ਬੇਟਾ ਜੀ ਨੇ, ਸਰਦਾਰ ਨਿਰਮਲ ਸਿੰਘ ਜੀ ਦੇ ਚਲੇ ਜਾਣ ਮਗਰੋਂ ਉਹਨਾਂ ਨੇ ਹਲਕੇ ਦੀ ਕਮਾਂਡ ਸੰਭਾਲੀ ਸੀ। ਅੱਜ ਹਲਕਾ ਸ਼ੁਤਰਾਣਾ ਦਾ ਲੋਕਾਂ ਦਾ ਜੋ ਇਹ ਇਕੱਠ ਹੈ ਠਾਠਾਂ ਮਾਰਦਾ, ਇਹ ਦੱਸ ਰਿਹਾ ਹੈ ਕਿ ਉਹਨਾਂ ਨੇ ਸਰਦਾਰ ਜਗਮੀਤ ਸਿੰਘ ਹਰਿਆਊ ਨੂੰ ਆਪਣਾ ਹਲਕਾ ਸ਼ੁਤਰਾਣਾ ਦਾ ਲੀਡਰ ਮੰਨ ਲਿਆ ਹੈ। ਤੇ ਜਿਹੜੇ ਲੋਕ ਵੀ ਨੇ ਉਹ ਝਾੜੂ ਪਾਰਟੀ ਤੋਂ ਇੰਨਾ ਦੁਖੀ ਹੋ ਗਏ ਸੀਗੇ, ਅੱਜ ਉਹ ਚਾਹੁੰਦੇ ਨੇ ਕਿ ਸਾਨੂੰ ਬਾਦਲ ਸਾਹਿਬ ਦੁਬਾਰਾ ਸਰਕਾਰ ਲੈ ਕੇ ਆਉਣ, ਕਿਉਂਕਿ ਝੂਠੇ ਵਾਅਦੇ ਕਰਕੇ, ਝੂਠੀਆਂ ਗੱਲਾਂ ਕਰਕੇ ਇਹਨਾਂ ਨੇ ਲੋਕਾਂ ਨੂੰ ਭਰਮਾ ਕੇ ਇਹ ਵੋਟਾਂ ਪਾ ਲਈਆਂ ਸਨ। ਕਿਉਂਕਿ ਬਦਲਾਅ ਦੇ ਵਿੱਚ ਬਹੁਤ ਵੱਡੀ ਹਨੇਰੀ ਦੇ ਵਿੱਚ ਸਾਰੇ ਵੱਡੇ ਵੱਡੇ ਲੀਡਰ ਵੀ ਹਾਰ ਗਏ। ਲੋਕਾਂ ਨੇ ਸੋਚਿਆ ਕਿ ਪਤਾ ਨਹੀਂ ਇਹ ਕੀ ਬਦਲਾਅ ਲਿਆਉਣਗੇ। ਬਦਲਾਅ ਜਿਹੜਾ ਉਹ ਤੁਹਾਨੂੰ ਦਿਸ ਰਿਹਾ ਹੈ। ਬਦਲਾਅ ਇਹ ਹੋਇਆ ਕਿ ਜਿਹੜਾ ਨਸ਼ਾ ਹੈ, ਇਹਨਾਂ ਜਿਹਦੇ ਉੱਤੇ ਕਿਹਾ ਸੀ ਚਾਰ ਹਫ਼ਤਿਆਂ 'ਚ ਬੰਦ ਹੋ ਜਾਏਗਾ, ਅੱਜ ਘਰ ਘਰ ਨਸ਼ਾ ਸਪਲਾਈ ਹੋ ਰਿਹਾ ਹੈ। ਤੇ ਜਿਵੇਂ ਕੋਈ ਆਪਣੇ ਹਲਕੇ 'ਚ ਇੱਕ ਕੰਮ ਦੱਸ ਦਿਓ ਜਿਹੜਾ ਹਲਕਾ ਸ਼ੁਤਰਾਣੇ ਵਿੱਚ ਹੋਇਆ ਹੈ। ਸੜਕਾਂ ਟੁੱਟੀਆਂ ਪਈਆਂ ਨੇ, ਇੱਥੋਂ ਤੱਕ ਕਿ ਐਮਐਲਏ ਸਾਹਿਬ ਦੇ ਘਰ ਨੂੰ ਜਾਂਦੀ ਸੜਕ ਦਾ ਵੀ ਹਾਲ ਤੁਹਾਨੂੰ ਪੱਤਰਕਾਰਾਂ ਸਾਰਿਆਂ ਨੂੰ ਪਤਾ ਹੈ ਕੀ ਹਾਲਾਤ ਨੇ। ਤੇ ਲੋਕਾਂ ਦਾ ਬਹੁਤ ਮਨ ਦੁਖੀ ਹੋਇਆ ਹੈ। ਅਸੀਂ ਪਿਛਲੇ ਪਿੰਡਾਂ 'ਚ ਵੀ ਵੇਖਿਆ, ਲੋਕ ਇਹ ਕਹਿ ਰਹੇ ਨੇ ਬਾਦਲ ਸਾਹਿਬ ਜੇ ਹੋ ਸਕੇ ਤਾਂ ਅਸੀਂ ਤੇ ਕਹਿੰਦੇ ਆ ਕਿ ਹੁਣੇ ਹੀ ਭੋਗ ਪਾ ਦਿਓ, ਜੇ ਵੋਟਾਂ ਹੋਣ ਤਾਂ ਅੱਜ ਹੀ ਅਸੀਂ ਬਾਦਲ ਸਾਹਿਬ ਨੂੰ ਚੁਣਨ ਲਈ ਤਿਆਰ ਹਾਂ। ਤੇ ਇਸ ਲਈ ਅੱਜ ਜਿਹੜਾ ਇਕੱਠ ਹੈ ਤੁਸੀਂ ਸਾਰੇ ਵੇਖ ਰਹੇ ਹੋ, ਇਹ ਸਰਦਾਰ ਜਗਮੀਤ ਸਿੰਘ ਹਰਿਆਊ ਇੱਕ ਨੌਜਵਾਨ ਆਗੂ ਨੇ ਇਕੱਠ ਜਿਹੜਾ ਕਰਕੇ ਇਹ ਵਿਖਾ ਦਿੱਤਾ ਹੈ ਕਿ ਬਾਦਲ ਸਾਹਿਬ ਲੋਕੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣਾ ਚਾਹੁੰਦੇ ਹਨ। ਤੇ ਇੱਥੇ ਇਹ ਵੀ ਆਪਾਂ ਨੂੰ ਪਤਾ ਲੱਗ ਗਿਆ ਕਿ ਸਰਦਾਰ ਜਗਮੀਤ ਸਿੰਘ ਹਰਿਆਊ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਲਕਾ ਸ਼ੁਤਰਾਣਾ ਖੜਾ ਹੈ। ਤੇ ਅੱਜ ਤੁਹਾਨੂੰ ਸਾਨੂੰ ਬੜੀ ਖੁਸ਼ੀ ਹੈ ਕਿ ਸਾਰੇ ਪੱਤਰਕਾਰ ਵੀ ਜਿਹੜੇ ਨੇ ਇਹਨਾਂ ਨੂੰ ਵੀ ਪਤਾ ਹੈ ਪਰ ਬਹੁਤ ਗੋਦੀ ਮੀਡੀਆ ਵੀ ਜਿਨ੍ਹਾਂ ਨੂੰ ਰੋਕਿਆ ਜਾਂਦਾ ਉਹ ਰੁਕ ਜਾਂਦੇ ਨੇ, ਪਰ ਤੁਸੀਂ ਸੱਚ ਤੇ ਖੜੇ ਹੋ। ਇਹ ਸਾਰਾ ਇਕੱਠ ਜਦੋਂ ਲੋਕਾਂ ਨੂੰ ਵਿਖਾਓਗੇ ਤੇ ਤੇ ਉੱਪਰਲੀਆਂ ਸਰਕਾਰਾਂ ਨੂੰ ਪਤਾ ਲੱਗ ਜਾਣਾ ਕਿ ਇੱਥੇ ਦੁਬਾਰਾ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਲਈ ਹੈ। ਹੁਣ ਆਪਣੇ ਜਿਹੜੇ ਹਲਕਾ ਇੰਚਾਰਜ ਨੇ ਬਾਬੂ ਕਬੀਰ ਜੀ ਦਿੱਤਾ, ਬਹੁਤ ਇਮਾਨਦਾਰ ਬੰਦਾ ਹੈ, ਬਹੁਤ ਵਧੀਆ ਬੰਦਾ ਹੈ, ਤੇ ਆਪਾਂ ਨੂੰ ਪਤਾ ਕਿ ਲੋਕ ਦੋ ਹਜ਼ਾਰ ਸਤਾਈ ਵਿੱਚ ਵੀ ਇਹਨਾਂ ਦੀ ਸਰਕਾਰ ਬਣਾਉਣਗੇ ਤੇ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਦੇਣਗੇ ਐਮਪੀ ਵੀ ਉਹਨੂੰ ਜਿਤਾ ਕੇ ਹਲਕੇ ਸਤਾਰਾਂ ਵਿੱਚੋਂ ਭੇਜਣ।
ਗੱਲ ਕਰਦੇ ਹਾਂ ਇੱਥੇ ਟਰੈਕਟਰਾਂ ਦੇ ਉੱਪਰ ਬੈਠੇ ਜਿਹੜੇ ਅਕਾਲੀ ਵਰਕਰ ਆ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿਹੋ ਜਿਹਾ ਉਤਸ਼ਾਹ ਪਾਇਆ ਜਾ ਰਿਹਾ। ਹਾਂਜੀ, ਅੱਜ ਦੀ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਹਲਕਾ ਸ਼ੁਤਰਾਣਾ ਦੇ ਵਿੱਚ ਐਂਟਰ ਕਰ ਚੁੱਕੀ ਆ, ਤਾਂ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਮਨ ਦੇ ਵਿੱਚ ਭਾਵਨਾ ਲੈ ਕੇ ਇੱਥੇ ਪਹੁੰਚੇ?
ਅੱਜ ਸਰਦਾਰ ਜਗਮੀਤ ਸਿੰਘ ਹਰਿਆਊ ਦੀ ਅਗਵਾਈ ਦੇ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਦੇ ਅਧੀਨ ਅਸੀਂ ਇੱਥੇ ਪਹੁੰਚੇ ਹਾਂ, ਅਤੇ ਜਿਹੜੀਆਂ ਦੂਜੀਆਂ ਸਰਕਾਰਾਂ ਨੇ, ਆਮ ਪਾਰਟੀ ਜਾਂ ਦੂਜੀਆਂ ਸਰਕਾਰਾਂ ਤੋਂ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ, ਤੰਗ ਆ ਗਏ ਨੇ, ਅਤੇ ਅਸੀਂ ਸਾਰੇ ਚਾਹੁੰਦੇ ਹਾਂ ਵੀ ਅਕਾਲੀ ਦਲ ਦੀ ਸਰਕਾਰ ਜਿਹੜੀ ਆਏ ਅਤੇ ਆਪਣੇ ਪੰਜਾਬ ਨੂੰ ਬਚਾਇਆ ਜਾ ਸਕੇ।
ਇਹ ਜਿਵੇਂ ਅਸੀਂ ਹੁਣ ਪਿੱਛੇ ਦੇਖਦੇ ਆ ਰਹੇ ਹਾਂ ਦੂਰ ਤੋਂ, ਕਾਫੀ ਲੰਮਾ ਕਾਫਲਾ ਬਣਿਆ ਹੋਇਆ ਜਿਹੜਾ ਟਰੈਕਟਰਾਂ ਦਾ, ਇਹ ਇਹ ਕਾਫੀ ਪਿੰਡਾਂ ਤੋਂ ਆਇਆ ਇਕੱਠੇ ਹੋ।
ਹਾਂਜੀ, ਇਹ ਬਹੁਤ ਸਾਰੇ ਪਿੰਡ ਨੇ ਇੱਥੇ, ਆਲੇ ਦੁਆਲੇ ਦੇ ਇਲਾਕੇ ਦੇ ਪਿੰਡ ਨੇ, ਸ਼ੁਤਰਾਣਾ ਹਲਕਾ ਜਿੰਨੇ ਵੀ ਪਿੰਡ ਨੇ, ਅਤੇ ਸਾਰੇ ਹੀ ਆਏ ਹੋਏ ਆ ਅਸੀਂ ਸਾਰੇ ਪਿੰਡਾਂ ਤੋਂ ਹੁੰਮ ਹੁਮਾ ਕੇ ਪੂਰੀ ਸਰ ਪੂਰੀ ਉਹਦੇ ਨਾਲ ਉਤਸ਼ਾਹ ਨਾਲ ਆਏ ਹਾਂ।
ਕਰਨ ਸਿੰਘ ਘੁਮਾਣ ਜੀ, ਮੈਂ ਜਥੇਬੰਦਕ ਸਕੱਤਰ ਸ਼੍ਰੋਮਣੀ ਅਕਾਲੀ ਦਲ। ਜਿਹੜਾ ਅੱਜ ਦਾ ਇਕੱਠ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਬਲਜਿੰਦਰ ਸਿੰਘ ਜੋ ਹਰਿਆਊ ਸਾਹਿਬ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਜਗਮੀਤ ਸਿੰਘ ਦੀ ਅਗਵਾਈ ਦੇ ਵਿੱਚ ਹਲਕਾ ਸ਼ੁਤਰਾਣਾ ਦੇ ਜਿਹੜੇ ਲੋਕ ਨੇ, ਉਹ ਤੁਸੀਂ ਦੇਖ ਹੀ ਰਹੇ ਹੋ ਵੀ ਜਿਹੜਾ ਇਕੱਠ ਹੈ ਬਹੁਤ ਭੁੱਬਾਂ ਮਾਰਦਾ ਇਕੱਠ ਹੈ, ਤੇ ਸਾਰਿਆਂ ਨੇ ਇਹ ਚੀਜ਼ ਮੰਨ ਲਈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ ਜੋ ਪੰਜਾਬ ਦਾ ਕੋਈ ਭਲਾ ਕਰ ਸਕਦੀ ਹੈ ਤੇ ਸਿਰਫ ਤੇ ਸਿਰਫ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਹੈ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਰਹੇ ਨੇ। ਤੇ ਇਸ ਹਲਕੇ ਦੇ ਬਹੁਤ ਹੀ ਇਮਾਨਦਾਰ ਜੋ ਹਲਕਾ ਇੰਚਾਰਜ ਬਣਾਏ ਨੇ ਕਬੀਰ ਦਾਸ ਜੀ, ਉਹ ਵੀ ਬਹੁਤ ਇਮਾਨਦਾਰ ਨੇ ਤੇ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ। ਬਾਕੀ ਜਿਹਨੂੰ ਵੀ ਐਮਪੀ ਦੀ ਟਿਕਟ ਹੈ ਜੋ ਪਾਰਟੀ ਐਲਾਨ ਕਰੂਗੀ ਤੇ ਵੱਧ ਚੜ੍ਹ ਕੇ ਸਰਦਾਰ ਜਗਮੀਤ ਸਿੰਘ ਦੀ ਅਗਵਾਈ ਦੇ ਵਿੱਚ ਹਲਕਾ ਸ਼ੁਤਰਾਣਾ ਦੇ ਲੋਕ ਨੇ ਜਿਹੜੇ ਉਹਨੂੰ ਜਿਤਾ ਕੇ।
ਥਾਣਾ ਹਲਕੇ ਵਾਲਿਓ, ਅੱਜ ਤੁਸੀਂ ਰਿਕਾਰਡ ਕਾਇਮ ਕਰ ਦਿੱਤਾ। ਹਜ਼ਾਰਾਂ ਦੀ ਗਿਣਤੀ ਤੁਸੀਂ ਇੱਥੇ ਆਏ ਹੋ ਤੇ ਤੁਹਾਡਾ ਜੋਸ਼ ਦੇਖ ਕੇ ਇੱਕ ਗੱਲ ਸਪਸ਼ਟ ਹੈ ਕਿ ਦਿੱਲੀ ਵਾਲੀਆਂ ਪਾਰਟੀਆਂ ਦੀ ਐਤਕੀਂ ਜ਼ਮਾਨਤ ਜ਼ਬਤ ਕਰੋਗੇ ਤੁਸੀਂ। ਅਸਲੀ ਸਤਾਇਆ ਆਪਾਂ ਨੂੰ ਆ ਦਿੱਲੀ ਵਾਲੀਆਂ ਪਾਰਟੀਆਂ ਨੇ। ਆ ਹਰ ਵਾਰ ਝੂਠ ਬੋਲ ਕੇ, ਲਾਰੇ ਲਾ ਕੇ, ਡਰਾਮੇ ਕਰਕੇ ਇਹ ਆਪਾਂ ਤੋਂ ਵੋਟਾਂ ਲੈ ਜਾਂਦੇ ਆ, ਉਹਦੇ ਬਾਅਦ ਗਾਇਬ ਹੋ ਜਾਂਦੇ ਆ। ਦਸ ਸਾਲ ਆਪਣੇ ਕੈਪਟਨ ਅਮਰਿੰਦਰ ਸਿੰਘ ਨੇ ਬਰਬਾਦ ਕਰਤੇ, ਆ ਪੰਜ ਸਾਲ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੇ ਪੰਜਾਬ ਦੀ ਤਰੱਕੀ ਕਰਾਉਣ ਵਾਲਾ ਅਕਾਲੀ ਦਲ ਪੁਰਾਣੀ ਪਾਰਟੀ ਆ, ਕੌਮ ਦੀ ਆਵਾਜ਼ ਹੈ, ਤੁਹਾਡੀ ਫੌਜ ਹੈ। ਆ ਸੇਵਾ ਕਰਨ ਵਾਸਤੇ ਪਾਰਟੀ ਬਣੀ ਹੈ, ਰਾਜ ਕਰਨ ਵਾਸਤੇ ਨਹੀਂ। ਇੱਕ ਸੌ ਤਿੰਨ ਸਾਲਾਂ 'ਚ ਮਸਾਂ ਵੀਹ ਸਾਲ ਤੁਸੀਂ ਮੌਕਾ ਦਿੱਤਾ ਸਰਕਾਰ, ਬਾਕੀ ਅੱਸੀ ਸਾਲ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਤੇ ਲੀਡਰਸ਼ਿਪ ਨੇ ਮੋਰਚੇ ਲਾ ਕੇ ਤੁਹਾਡੀਆਂ ਲੜਾਈਆਂ ਲੜੀਆਂ, ਕਿਸਾਨਾਂ ਦੀ ਲੜਾਈ ਲੜੀ, ਗਰੀਬ ਦੀ ਲੜਾਈ ਲੜੀ, ਵਪਾਰੀ ਦੀ ਲੜਾਈ ਲੜੀ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਤੁਸੀਂ ਦੇਖ ਹੀ ਲਿਆ ਕਿਹੋ ਜਿਹਾ ਵਤੀਰਾ ਆਪਣੇ ਨਾਲ ਕਰਦੇ ਆ। ਆ ਹੁਣੀ ਤੁਸੀਂ ਦੇਖਿਆ ਕਿਵੇਂ ਆਪਣੇ ਕਿਸਾਨ ਭਰਾ ਦਿੱਲੀ ਜਾਣ ਲੱਗੇ ਸੀ ਤੇ ਬਾਰਡਰ ਤੇ ਇਹਨਾਂ ਨੇ ਪੁਲਿਸ ਲਾ ਕੇ ਬੰਬ ਸਿੱਟੇ ਤੇ ਤੁਹਾਨੂੰ ਜਾਣ ਨਹੀਂ ਦਿੱਤਾ। ਐਡਾ ਵੱਡਾ ਧੱਕਾ ਆਪਣੇ ਨਾਲ। ਜੇ ਆ ਇੰਨਾ ਧੱਕਾ ਕਰ ਸਕਦੇ ਆ, ਉਹਨਾਂ ਕੋਲੇ ਪੁਲਿਸ ਹੈ, ਫੌਜ ਹੈ, ਤੁਹਾਡੇ ਕੋਲ ਇੱਕ ਤਾਕਤ ਹੈ, ਵੋਟ ਦੀ ਤਾਕਤ। ਤੁਸੀਂ ਵੀ ਬਾਰਡਰ ਸੀਲ ਕਰ ਦਿਓ, ਆ ਪਾਰਲੀਮੈਂਟ ਇਲੈਕਸ਼ਨ ਵਿੱਚ ਇੱਕ ਵੀ ਵੋਟ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਾ ਪਾਓ। ਤੁਹਾਡੇ ਕੋਲੇ ਜਿਹੜੀ ਵੋਟ ਦੀ ਸ਼ਕਤੀ ਹੈ, ਐ ਜੀ ਸ਼ਕਤੀ ਹੈ ਕਿ ਉਹਨਾਂ ਨੂੰ ਦਿਖਾ ਸਕਦੇ ਹੋ, ਤੁਹਾਡੇ ਕੋਲੇ ਭਾਵੇਂ ਫੌਜ ਹੋਏ, ਸਾਡੇ ਕੋਲੇ ਵੋਟ ਹੈ। ਤੇ ਦਿੱਲੀ ਦੀਆਂ ਤਿੰਨੇ ਪਾਰਟੀਆਂ, ਭਾਵੇਂ ਆ ਕਮਲ ਦਾ ਫੁੱਲ ਹੈ, ਭਾਵੇਂ ਝਾੜੂ ਹੈ, ਭਾਵੇਂ ਕਾਂਗਰਸ ਦਾ ਖੂਨੀ ਪੰਜਾ ਹੈ, ਇੱਕ ਨੂੰ ਵੀ ਇੱਥੇ ਪੰਜਾਬ 'ਚ ਵੜਨ ਨਾ ਦਿਓ। ਫੈਸਲਾ ਕਰ ਲਓ, ਇੱਕ ਇੱਕ ਵੋਟ ਪੰਜਾਬ ਦੀ, ਇੱਕ ਇੱਕ ਵੋਟ ਪੰਜਾਬੀਆਂ ਦੀ, ਇੱਕ ਇੱਕ ਵੋਟ ਖਾਲਸਾ ਪੰਥ ਦੀ ਤੱਕੜੀ ਚੋਣ ਨਿਸ਼ਾਨ ਤੇ ਲੱਗੇ। ਜ਼ਮਾਨਤਾਂ ਜ਼ਬਤ ਕਰਾ ਦਿਓ, ਦਿਖਾ ਦਿਓ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ, ਸਾਡੇ ਕੋਲ ਤਾਕਤ ਆ, ਵੋਟ ਦੀ ਤਾਕਤ, ਤੇ ਅਸੀਂ ਤੁਹਾਨੂੰ ਵੀ ਨਹੀਂ ਵੜਨ ਦਿੰਦੇ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਹਰੋ, ਸਰਦਾਰ ਜਗਮੀਤ ਸਿੰਘ ਹਰੋ।
ਮੈਂ ਜਗਮੀਤ ਜੀ ਦਾ ਬਹੁਤ ਧੰਨਵਾਦ ਕਰਦਾ, ਮੇਰੇ ਤਾਂ ਛੋਟੇ ਭਰਾ ਵਾਂਗੂ ਹੈ। ਇਹਨਾਂ ਦੇ ਪਿਤਾ ਨਾਲ ਬਾਦਲ ਸਾਹਿਬ, ਬਾਦਲ ਪਰਿਵਾਰ ਦਾ ਬਹੁਤ ਪੁਰਾਣਾ ਰਿਸ਼ਤਾ ਹੈ। ਉਹ ਆਪਣੇ ਵਿੱਚ ਨਹੀਂ ਰਹੇ, ਨਹੀਂ ਤਾਂ ਕਮਾਂਡ ਉਹਨਾਂ ਕੋਲੇ ਹੋਣੀ ਸੀ। ਪਰ ਫਿਰ ਵੀ ਮੈਂ ਕਹਿਣਾ ਕਿ ਇਹ ਨੌਜਵਾਨ ਆਪਣੇ ਬਜ਼ੁਰਗਾਂ ਦੇ ਕਦਮਾਂ ਤੇ ਚੱਲ ਰਿਹਾ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆ ਜਿਹੜੇ ਡੇਢ ਮਹੀਨਾ ਰਹਿ ਗਿਆ, ਇੱਜ਼ਤ ਆਪਣੀ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ, ਖਾਲਸਾ ਪੰਥ। ਇਹਨਾਂ ਇਹਨਾਂ ਜਿਹੜੇ ਲੁਟੇਰੇ ਆ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰੋ। ਤੇ ਮੈਂ ਸਮੁੱਚੀ ਤੁਹਾਡੀ ਸ਼ੁਤਰਾਣਾ ਹਲਕੇ ਦੀ ਲੀਡਰਸ਼ਿਪ ਦਾ, ਕਬੀਰ ਜੀ ਦਾ ਤੇ ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡੇ ਪੱਧਰ ਤੇ ਹਿੱਸਾ ਲੈ ਕੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਪੰਜਾਬ ਪੰਜਾਬੀਆਂ ਦਾ ਹੈ।